ਆਜ਼ਾਦੀ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ, ਜੋ ਕੋਈ ਰਾਜ, ਕੋਈ ਸਰਕਾਰ ਨਹੀਂ ਕਰ ਸਕੀ, ਉਹ ਆਪ ਦੀ ਪੰਜਾਬ ਸਰਕਾਰ ਨੇ ਕਰ ਦਿਖਾਇਆ, ਸਰਦਾਰ ਭਗਵੰਤ ਮਾਨ ਨੇ ਕਰ ਦਿਖਾਇਆ। ਬਿਨਾਂ ਕਿਸੇ ਰੈਸਟ੍ਰਿਕਸ਼ਨ, ਬਿਨਾਂ ਕਿਸੇ ਸ਼ਰਤ ਤਿੰਨ ਕਰੋੜ ਪੰਜਾਬੀਆਂ ਨੂੰ ਦਸ ਲੱਖ ਰੁਪਏ ਤੱਕ ਦਾ ਹੈਲਥ ਕਾਰਡ, ਪੈਂਹਠ ਲੱਖ ਪਰਿਵਾਰਾਂ ਨੂੰ ਮਿਲੇਗਾ ਸਿੱਧਾ ਫਾਇਦਾ। ਅਮੀਰ ਹੋਵੇ ਜਾਂ ਗਰੀਬ, ਪ੍ਰਾਈਵੇਟ ਨੌਕਰੀ ਹੋਵੇ ਜਾਂ ਸਰਕਾਰੀ, ਪੰਜਾਬ ਵਿੱਚ ਵੱਡੀ ਤੋਂ ਵੱਡੀ ਬਿਮਾਰੀ ਹੁਣ ਕਿਸੇ ਨੂੰ ਨਹੀਂ ਪਵੇਗੀ ਭਾਰੀ। ਕੋਈ ਆਮਦਨ ਦੀ ਸੀਮਾ ਨਹੀਂ, ਕੋਈ ਪਾਬੰਦੀ ਨਹੀਂ, ਸਭ ਨੂੰ ਮਿਲੇਗਾ ਬਰਾਬਰ ਦਾ ਹੱਕ। ਨੀ ਰਿਪਲੇਸਮੈਂਟ ਤੋਂ ਕਿਡਨੀ ਟ੍ਰਾਂਸਪਲਾਂਟ ਤੱਕ, ਕਾਰਡੀਅਕ ਤੋਂ ਲੈ ਕੇ ਕੈਂਸਰ ਤੱਕ, ਹਰ ਛੋਟੀ ਵੱਡੀ ਬਿਮਾਰੀ ਦਾ ਇਲਾਜ ਅਤੇ ਸਰਜਰੀ ਤੱਕ ਮੁਫਤ ਅਤੇ ਕੈਸ਼ਲੈਸ। ਪੰਜਾਬ ਅਤੇ ਚੰਡੀਗੜ੍ਹ ਦੇ ਨੌਂ ਸੌ ਤੋਂ ਜ਼ਿਆਦਾ ਅਜਿਹੇ ਹਸਪਤਾਲ ਜੋ ਪੰਜਾਬ ਸਰਕਾਰ ਨਾਲ ਐਮਪੈਨਲਡ ਨੇ, ਤੇਈ ਤੋਂ ਜ਼ਿਆਦਾ ਛੋਟੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਇੱਕਦਮ ਮੁਫਤ, ਬਿਨਾਂ ਕਿਸੇ ਸ਼ਰਤ। ਅਤੇ ਹਾਂ, ਸਿਰਫ ਬਿਮਾਰੀ ਦਾ ਇਲਾਜ ਹੀ ਨਹੀਂ, ਦਾਖਲ ਹੋਣ ਤੋਂ ਲੈ ਕੇ ਸਿਹਤਮੰਦ ਹੋ ਕੇ ਘਰ ਜਾਣ ਅਤੇ ਬਾਅਦ ਦੀਆਂ ਦਵਾਈਆਂ ਦਾ ਇੰਤਜ਼ਾਮ ਵੀ ਆਪ ਸਰਕਾਰ ਕਰ ਰਹੀ ਹੈ। ਅੱਜ ਕੱਲ੍ਹ ਵੱਡੀਆਂ ਵੱਡੀਆਂ ਪ੍ਰਾਈਵੇਟ ਹੈਲਥ ਪਾਲਿਸੀ ਦੇਣ ਵਾਲੀਆਂ ਕੰਪਨੀਆਂ ਵੀ ਹਜ਼ਾਰਾਂ ਨਿਯਮ ਅਤੇ ਸ਼ਰਤਾਂ ਲਾਉਂਦੀਆਂ ਨੇ, ਭਾਰੀ ਭਰਕਮ ਪ੍ਰੀਮੀਅਮ ਭਰਵਾਉਂਦੀਆਂ ਨੇ, ਪਰ ਇਲਾਜ ਦੇ ਟਾਈਮ ਕੋਈ ਨਾ ਕੋਈ ਬਹਾਨੇ ਕੱਢ ਲੈਂਦੀਆਂ ਨੇ। ਫਲਾਣੀ ਬਿਮਾਰੀ ਦਾ ਇਲਾਜ ਨਹੀਂ ਹੋਵੇਗਾ, ਫਲਾਣੀ ਬਿਮਾਰੀ ਵਿੱਚ ਇੰਨੇ ਹੀ ਪੈਸੇ ਮਿਲਣਗੇ, ਵਗੈਰਾ ਵਗੈਰਾ। ਪਰ ਭਗਵੰਤ ਮਾਨ ਸਰਕਾਰ ਅਜਿਹੀ ਹੈਲਥ ਪਾਲਿਸੀ ਦੇ ਰਹੀ ਹੈ ਜਿੱਥੇ ਕੋਈ ਆਮਦਨ ਦੀ ਸੀਮਾ ਨਹੀਂ ਹੋਵੇਗੀ, ਨਾ ਕੋਈ ਰਿਸਟ੍ਰਿਕਸ਼ਨ। ਹਰ ਪੰਜਾਬੀ ਨੂੰ ਦਸ ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ। ਅਰਵਿੰਦ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਦਾ ਵਾਅਦਾ, ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਕਿਹਾ ਉਹ ਨਿਭਾਇਆ ਵੀ। ਚੋਣਾਂ ਦੇ ਸਮੇਂ ਇਸ ਨੂੰ ਕਿਹਾ ਜਾਂਦਾ ਸੀ ਕੇਜਰੀਵਾਲ ਦੀ ਗਰੰਟੀ ਅਤੇ ਹੁਣ ਉਸ ਨੂੰ ਪੂਰਾ ਕਰਦੇ ਵਾਅਦੇ ਨਿਭਾਉਂਦੇ ਨਜ਼ਰ ਆ ਰਹੇ ਨੇ। ਪਿਛਲੀਆਂ ਜਿੰਨੀਆਂ ਸਰਕਾਰਾਂ ਆਈਆਂ, ਉਹ ਆਪਣੀ ਸੱਤਾ ਵਿੱਚ ਨਹੀਂ ਕਰ ਪਾਈਆਂ। ਪ੍ਰਾਇਮਰੀ ਹੈਲਥ ਸੈਂਟਰ ਬਣਵਾਏ ਨੇ, ਉੱਥੇ ਕਮਰੇ ਤੱਕ ਬੰਦ ਸੀ, ਪਰ ਪਹਿਲਾਂ ਮਸ਼ੀਨਾਂ ਕੰਮ ਵੀ ਨਹੀਂ ਕਰਦੀਆਂ ਸੀ, ਡਾਕਟਰ ਨਹੀਂ ਸਨ, ਕਮੀ ਸੀ ਡਾਕਟਰਾਂ ਦੀ। ਮਗਰ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਕੇ ਹਜ਼ਾਰ ਆਮ ਆਦਮੀ ਕਲੀਨਿਕ ਬਣਵਾਏ ਆਮ ਆਦਮੀ ਪਾਰਟੀ ਨੇ ਅਤੇ ਹੁਣ ਪਿੰਡਾਂ ਵਿੱਚ ਕਲੀਨਿਕ ਬਣਨਗੇ, ਉਹ ਵੀ ਲਗਭਗ ਪੱਚੀ ਸੌ ਕਲੀਨਿਕ। ਤਾਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜੋ ਵਾਅਦਾ ਕਰਦੀ ਹੈ, ਉਹ ਪੂਰਾ ਵੀ ਕਰਦੀ ਹੈ। ਦਿੱਲੀ ਵਿੱਚ ਸਿੱਖਿਆ, ਸਿਹਤ ਨੂੰ ਤਰਜੀਹ ਦਿੱਤੀ, ਪੰਜਾਬ ਵਿੱਚ ਉਹੀ ਮਾਡਲ। ਆਮ ਆਦਮੀ ਪਾਰਟੀ ਦਾ ਮਕਸਦ ਸ਼ੁਰੂ ਤੋਂ ਇਹ ਰਿਹਾ, ਲੋਕਾਂ ਨੂੰ ਬੁਨਿਆਦੀ ਜ਼ਰੂਰਤਾਂ ਮੁਹੱਈਆ ਕਰਵਾਉਣਾ। ਦੇਸ਼ ਤਾਂ ਕੀ, ਦੁਨੀਆ ਵਿੱਚ ਸ਼ਾਇਦ ਅਜਿਹੀ ਕੋਈ ਸਰਕਾਰ ਹੋਵੇਗੀ ਜੋ ਆਪਣੇ ਲੋਕਾਂ ਨੂੰ ਅਜਿਹੀ ਹੈਲਥ ਪਾਲਿਸੀ ਦੇ ਰਹੀ ਹੈ ਜਿਸ ਵਿੱਚ ਅਮੀਰ ਗਰੀਬ ਦਾ ਕੋਈ ਭੇਦਭਾਵ ਨਹੀਂ, ਕੋਈ ਮੁਸ਼ਕਿਲ ਨਹੀਂ, ਕੋਈ ਅੜਚਣ ਨਹੀਂ। ਇਸ ਵਿੱਚ ਸਿਰਫ ਹੈ ਤਾਂ ਉਹ ਹੈ ਆਮ ਜਨਤਾ ਦੀ ਚੰਗੀ ਸਿਹਤ ਦਾ ਖਿਆਲ ਰੱਖਣ ਦੀ ਸਾਫ਼ ਨੀਅਤ, ਜੋ ਅਰਵਿੰਦ ਕੇਜਰੀਵਾਲ ਜੀ ਦੀ ਦੂਰਦਰਸ਼ੀ ਸੋਚ ਦਾ ਜੋ ਅਰਵਿੰਦ ਕੇਜਰੀਵਾਲ ਜੀ ਦੀ ਦੂਰਦਰਸ਼ੀ ਸੋਚ ਦਾ ਨਤੀਜਾ ਅਤੇ ਸਰਦਾਰ ਭਗਵੰਤ ਮਾਨ ਦੀ ਅਗਵਾਈ ਵਿੱਚ ਹੀ ਸੰਭਵ ਹੋਇਆ ਹੈ। ਤਿੰਨ ਕਰੋੜ ਪੰਜਾਬੀਆਂ ਨੂੰ ਦਸ ਲੱਖ ਦਾ ਮੁਫਤ ਇਲਾਜ, ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸਿਹਤ ਕਦਮ। ਅਮੀਰ ਹੋਵੇ ਜਾਂ ਗਰੀਬ, ਸਭ ਨੂੰ ਬਰਾਬਰ ਦਾ ਹੱਕ, ਕੋਈ ਸਵਾਲ ਨਹੀਂ ਪੁੱਛਿਆ ਜਾਵੇਗਾ, ਦਸ ਲੱਖ ਦਾ ਕਵਰੇਜ।